ਰਾਜ ਚਲਾਊ, ਡੰਡ ਦੇ ਕੇ ਦੁਸ਼ਟਾਂ ਨੂੰ ਜੱਗ ਵਿੱਚ ਸੱਚ ਦਾ ਝੰਡਾ ਝੁਲਾਊ।
ਓ ਲਾ ਤੌਕ ਗੁਲਾਮੀ ਦੇ, ਲਾ ਤੌਕ ਗੁਲਾਮੀ ਦੇ, ਸੱਚ ਦਾ ਪਰਚਮ ਜੱਗ ਲਹਿਰਾਉਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਏਕਾ ਨਾਰੀ ਜਤੀ ਹੋਵੇ ਜੱਟ ਤੇ ਸਤ ਦਾ ਰੂਪ ਕਛਹਿਰਾ, ਸੰਸਾਰ ਵਿਹਾਰ ਵਿਖੇ ਇਹ ਹੈ ਸੀਲ ਸੰਜਮ ਦਾ ਪਹਿਰਾ।
ਓ ਛੱਡ ਵਿਸ਼ੇ ਵਿਕਾਰਾਂ ਨੂੰ, ਨਿਰਮਲ ਬੀਜ ਧਰਮ ਦਾ ਬੋਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਛੱਡ ਵਹਿਮ ਪਖੰਡ ਸਭੀ ਗੋਰ ਮੜੀ ਮੱਡ ਭੂਲ ਨ ਮਾਨੈ, ਦਿਲ ਰੱਬੀ ਜੋਤ ਜਗੇ ਖਾਲਸਾ ਤਾਹੇ ਨਿਖਾਲਸ ਜਾਣੈ।
ਓ ਭੁੱਲ ਕੇ ਵੀ ਜਾਈਏ ਨਾ, ਹਉਮੈ ਕੰਡਾ ਦਿਲ ਨੂੰ ਪਾਉਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਛੱਡ ਲਾਲਚ ਮਮਤਾ ਸਭਾ ਖਾਲਸਾ ਰੱਖੇ ਸਬਰ ਸਬੂਰੀ, ਸ਼ੁਭ ਗੁਣਾ ਸੇ ਮਹਿਕ ਉੱਠੇ ਸੁੱਚੇ ਜੀਵਨ ਦੀ ਕਸਤੂਰੀ।
ਓ ਰਹਿਣ ਸ਼ੰਕਰ ਕਿਰਤ ਉੱਤੇ, ਹੱਕ ਪਰਾਇਆ ਕਦੇ ਨਾ ਖੋਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਜਸ ਖੱਟਣਾ ਦੁਨੀਆ ਤੇ ਬਣ ਕੇ ਮਜਲੂਮਾਂ ਦੀ ਢਾਰਸ, ਛੱਡ ਨਿੰਦਾ ਉਸਤਤ ਸਭ ਬਣਨਾ ਸੱਚੇ ਸੁੱਚੇ ਪਾਰਸਾ।
ਓ ਲਾ ਕਾਲਖ ਸਦੀਆਂ ਦੀ ਮਰਦੋ ਮੂੰਹ ਭਾਰਤ ਦਾ ਧੋਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਪੰਜਾਂ ਹੀ ਜਾਤਾਂ ਦੇ ਚੁਣ ਲਏ ਮੈਂ ਇਹ ਪੰਜ ਪਿਆਰੇ, ਵੱਖ ਵੱਖ ਦਿਸ਼ਾਵਾਂ ਚੋਂ ਲੱਭੇ ਹੀਰੇ ਵੀਰ ਦੁਲਾਰੇ।
ਓ ਦੁਖੀਆਂ ਨਿਮਾਣਿਆਂ ਲਈ ਜਿਨ੍ਹਾਂ ਖੂਨ ਪਵਿੱਤਰ ਚੋਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਜੜ ਜ਼ੁਲਮ ਦੀ ਕੱਟਣ ਲਈ ਮੇਰਾ ਪੰਥ ਖਾਲਸਾ ਜੂਝੂ, ਮਰਦਾਂ ਦੀ ਕਰਨੀ ਨੂੰ ਦੁਨੀਆ ਜੁਗਾਂ ਤੀਕਰ ਪੂਜੂ।
ਓ ਬਣ ਢਾਲ ਨਿਮਾਣਿਆਂ ਦੀ, ਬਣ ਕੇ ਜ਼ੁਲਮ ਵਿਰੁੱਧ ਖਲੋਣਾ, ਵੱਖਰਾ ਕੁੱਲ ਦੁਨੀਆ ਤੋਂ ਸਾਜਿਆ ਪੰਥ ਖਾਲਸਾ ਸੋਹਣਾ।
ਸੱਪਾਂ ਦੀਆਂ ਸਿਰੀਆਂ ਤੇ ਮਿੱਧ ਕੇ ਅੱਗ ਦੇ ਕਈ ਅੰਗਿਆਰੇ, ਤਰ ਖੂਨੀ ਸਾਗਰ ਕਈ ਪਰ ਨਾ ਪੰਥ ਖਾਲਸਾ ਹਾਰੇ।
ਉਹ ਵਿੱਚ ਘੋਰ ਸੰਕਟਾਂ ਵੀ ਸੱਚ ਨੂੰ ਦੁਨੀਆ ਤੇ ਚਮਕਾਉਣਾ, ਵੱਖਰਾ ਕੁਲ ਦੁਨੀਆ ਤੋਂ ਸਾਜਾ ਪੰਥ ਖਾਲਸਾ ਸੋਹਣਾ।
ਮੇਰੇ ਰੂਪ ਨਿਆਰੇ ਦੀ ਚੱਲੂ ਘਰ ਘਰ ਵਿੱਚ ਕਹਾਣੀ, ਜਿੱਥੋਂ ਵੀ ਲੰਘ ਜਾਊ ਬਣ ਜਾਊ ਦੁਨੀਆ ਪ੍ਰੇਮ ਦੀਵਾਨੀ।
ਓ ਗੁਰਮੁਖ ਗੁਰਪੁੱਤਰਾਂ ਦਾ, ਗੁਰਮੁਖ ਗੁਰਪੁੱਤਰਾਂ ਦਾ ਮੁੱਕ ਜੂ ਦੋਈ ਜਹਾਨੀ ਰੋਣਾ, ਮੁੱਕ ਜੂ ਦੋਈ ਜਹਾਨੀ ਰੋਣਾ।
ਵੱਖਰਾ ਕੁਲ ਦੁਨੀਆ ਤੋਂ ਸਾਜਾ ਪੰਥ ਖਾਲਸਾ ਸੋਹਣਾ।
ਜਿਹੜੀਆਂ ਸਿਫਤਾਂ ਸੱਚੇ ਪਾਤਸ਼ਾਹ ਨੇ ਕਹੀਆਂ ਹੈ, ਕੀ ਅੱਜ ਸਾਡੇ ਵਿੱਚ ਹਨ? ਜੇ ਨਹੀਂ ਤਾਂ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜੋ ਗੁਰੂ ਸਾਹਿਬਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਹੋ ਜਿਹਾ ਖਾਲਸਾ ਆਪਾਂ ਬਣ ਸਕੀਏ। ਸਾਡੇ ਵੀਰ ਸਤਨਾਮ ਸਿੰਘ ਜੀ ਮਾਂਗੇਵਾਲ, ਉਹਨਾਂ ਵੱਲੋਂ 1000 ਡਾਲਰ ਜਥੇ ਦੇ ਮਾਣ ਵਿੱਚ ਉਹਨਾਂ ਨੇ ਮਾਇਆ ਭੇਜੀ ਹੈ। ਸੱਚੇ ਪਾਤਸ਼ਾਹ ਬੱਚਿਆਂ ਦੀ, ਪਰਿਵਾਰ ਦੀ ਚੜ੍ਹਦੀ ਕਲਾ, ਗੁਰਸਿੱਖੀ ਦਾ ਦਾਨ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਮੇਰੇ ਪਾਤਸ਼ਾਹ ਬਖਸ਼ਣ। ਬੜਾ ਕੁਝ ਕਹਿਣ ਨੂੰ ਹੈ, ਛੰਦ ਸੰਤ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਬਾਰੇ ਕਹਿ ਕੇ ਮੈਂ ਆਪਣੇ ਸਮੇਂ ਵਿੱਚ ਖਿਮਾ ਦਾ ਜਾਚਕ।